ਜ਼ਿਆਦਾਤਰ ਵੇਖਿਆ ਜਾਂਦਾ ਕਿ ਗੁਰਦੁਆਰਾ ਸਾਹਿਬਾਨ ਦੀ ਜਿਹੜੀ ਸੇਵਾ ਸੰਭਾਲਣ ਵਾਲੇ ਇਹਨਾਂ ਚੀਜ਼ਾਂ ਉੱਤੇ ਗੱਲਾਂ ਘੱਟ ਕਰਦੇ, ਆਪਦੀ ਦੁਕਾਨਦਾਰੀ ਤੇ ਧਿਆਨ ਵੱਧ। ਇਹਦਾ ਕੀ ਤੁਹਾਨੂੰ ਸਮਝਦੇ ਹੋ?
ਇਹ ਸੰਸਾਰ ਦੇ ਸਾਰੇ ਕੋਈ ਨਾ ਕੋਈ ਉੱਚਾ ਨੀਵਾਂ ਹੈ ਨਹੀਂਗਾ। ਉਹਨਾਂ ਨੇ ਇਹ ਨਾਅਰਾ ਦਿੱਤਾ। ਬ੍ਰਾਹਮਣ ਕਹਿੰਦੇ ਸੀ ਵੀ ਜਿਹੜੇ ਸੂਦਰ ਨੇ, ਚਮਾਰ ਨੇ, ਕੋਈ ਵੀ ਜਾਤੀ ਦੇ ਨੇ, ਇਹ ਪੱਗ ਨਹੀਂ ਬੰਨ੍ਹ ਸਕਦੇ, ਇਹ ਚੰਗੇ ਕੱਪੜੇ ਨਹੀਂ ਪਾ ਸਕਦੇ, ਇਹ ਘੋੜੇ ਤੇ ਨਹੀਂ ਚੜ੍ਹ ਸਕਦੇ, ਇਹ ਚੰਗਾ ਜੋੜਾ ਨਹੀਂ ਪਾ ਸਕਦੇ, ਇਹ ਜਿਹੜੇ ਸੂਦਰ ਨੇ ਇਹ ਬਾਣੀ ਨਹੀਂ ਪੜ੍ਹ ਸਕਦੇ, ਮੰਦਰਾਂ ਦੇ ਵਿੱਚ ਜਾ ਕੇ ਮੱਥਾ ਨਹੀਂ ਟੇਕਦੇ। ਅੱਜ ਵੀ ਇਹ ਬਰਕਰਾਰ ਆ। ਇਹ ਮੰਦਰਾਂ ਦੇ ਵਿੱਚ ਜਾ ਕੇ ਮੱਥਾ, ਇਹ ਬਾਣੀ ਪੜ੍ਹਨ ਦੇ ਹੈ ਨਹੀਂ ਕਾਬਲ। ਭਗਤ ਰਵਿਦਾਸ ਮਹਾਰਾਜ ਨੇ ਉਹਨਾਂ ਦਾ ਜਵਾਬ ਠੋਕਵਾਂ ਜਵਾਬ ਦਿੱਤਾ। ਉਹਨਾਂ ਦੇ ਨਾਲ ਜਿਹੜਾ ਹੈਗਾ ਝੰਡਾ ਚੱਕਿਆ ਇੱਕ, ਉਹਨਾਂ ਨੇ ਪੱਗ ਵੀ ਬੰਨੀ ਭਗਤ ਰਵਿਦਾਸ ਮਹਾਰਾਜ ਜੀ ਨੇ, ਉਹਨਾਂ ਨੇ ਬਾਣੀ ਵੀ ਉਚਾਰੀ। ਉਹਨਾਂ ਨੇ ਕੀ ਨਹੀਂ ਕਰਿਆ, ਉਹਨਾਂ ਨੇ ਪੂਰਾ ਮੂੰਹ ਤੋੜਵਾਂ ਜਵਾਬ ਦਿੱਤਾ ਉਹਨਾਂ ਦਾ ਤੇ ਲਲਕਾਰਿਆ ਉਹਨਾਂ ਨੂੰ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਏ, ਉਹਨਾਂ ਨੇ ਇਹਨਾਂ ਸੂਦਰਾਂ ਨੂੰ ਅੰਮ੍ਰਿਤ ਛਕਾ ਕੇ ਜਾਤ ਪਾਤ ਖਤਮ ਕਰਕੇ ਗੁਰੂ ਸਾਹਿਬ ਨੇ ਖਾਲਸਾ ਤਿਆਰ ਕਰਤਾ। ਇਹ ਸੂਦਰਾਂ ਤੋਂ ਖਾਲਸਾ ਤਿਆਰ ਹੋਇਆ ਜਿਹਨਾਂ ਨੂੰ ਸੂਦਰ ਕਹਿੰਦੇ ਸੀ। ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾ ਕੇ ਸਾਨੂੰ ਸੂਦਰਾਂ ਨੂੰ, ਚਾਹੇ ਉਹ ਜੱਟ ਆ, ਚਾਹੇ ਸਿੰਬਾ, ਚਾਹੇ ਨਾਈ ਆ, ਚਾਹੇ ਝਿਊਰ ਆ, ਚਾਹੇ ਰਮਦਾਸ, ਕੋਈ ਵੀ ਆ, ਸਾਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਤਾ। ਅੱਜ ਅਸੀਂ ਘੋੜੇ ਤੇ ਵੀ ਚੜ੍ਹਦੇ ਹਾਂ, ਅੱਜ ਸਾਨੂੰ ਸਤਿਗੁਰਾਂ ਨੇ ਸ਼ਾਸਤਰ ਫੜਾ ਤੇ ਇਹ ਵੀ ਰੱਖਦੇ ਹਾਂ। ਕਿਸੇ ਹੈ ਬ੍ਰਾਹਮਣ ਦੀ ਜ਼ਰੂਰਤ? ਅੱਜ ਵੀ ਬ੍ਰਾਹਮਣਵਾਦ ਜਿਹੜਾ ਹੈਗਾ ਸਾਡੇ ਤੇ ਕਾਬਜ਼ ਆ ਭਾਰਤ ਦੇ ਵਿੱਚ, ਪੰਜਾਬ ਨੂੰ ਛੱਡ ਕੇ ਹੋਰ ਸੂਬਿਆਂ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਮੀਡੀਆ ਦੇ ਉੱਤੇ। ਜੇ ਕੋਈ ਸੂਦਰ ਜਾਤੀ ਦਾ, ਸੋਢੀ ਜਾਤੀ ਦਾ ਕੋਈ ਬੰਦਾ ਵਿਆਹੁਣ ਵੀ ਜਾਂਦਾ ਘੋੜੇ ਚੜ੍ਹ ਕੇ, ਉਹਨੂੰ ਠਾਕਰ ਗੋਲੀ ਮਾਰ ਕੇ ਲਾਹ ਦਿੰਦੇ ਨੇ। ਆਈਆਂ ਨਹੀਂ ਖਬਰਾਂ?
ਪੂਰੀ ਦੁਨੀਆ ਦੇ ਵਿੱਚ ਵਿਲੱਖਣ ਸਿਧਾਂਤ ਵਿਚਾਰ ਦੇਣ ਵਾਲੇ ਭਗਤ ਰਵਿਦਾਸ ਜੀ, ਗੁਰਦੁਆਰਾ ਭਗਤ ਰਵਿਦਾਸ ਜੀ ਬਲਟਾਣਾ ਦੇ ਵਿੱਚ, ਜਿੱਥੋਂ ਦੀ ਸੇਵਾ ਸੰਭਾਲ ਨੂੰ ਲੈ ਕੇ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਜੀ, ਔਰ ਨਾਲ ਹੀ ਇਸ ਗੁਰਦੁਆਰੇ ਦੀ ਸੰਭਾਲ ਪਹਿਲਾਂ ਤੋਂ ਕਰ ਰਹੇ ਜਿਹੜੇ ਕਮੇਟੀ ਦੇ ਮੁੱਖ ਸੇਵਾਦਾਰ ਨੇ ਜਗਜੀਤ ਸਿੰਘ ਜੀ, ਉਹ ਵੀ ਸਾਡੇ ਨਾਲ ਨੇ। ਇਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਭਗਤ ਰਵਿਦਾਸ ਜੀ ਦੀ ਜਿਹੜੇ ਵਿਚਾਰਾਂ ਨੂੰ ਲੈ ਕੇ, ਸਿਧਾਂਤ ਨੂੰ ਲੈ ਕੇ ਕੌਣ ਕਿੰਨਾ ਪਹਿਰਾ ਦੇ ਰਿਹਾ ਤੇ ਕੀ ਕੀ ਹੋਰ ਕਰਨਾ ਹਾਲੇ ਹੋਰ ਲੋੜੀਂਦਾ। ਬਾਬਾ ਜੀ, ਸਭ ਤੋਂ ਪਹਿਲਾਂ ਤੇ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਪਹਿਲਾਂ ਵੀ ਬਹੁਤ ਥਾਵਾਂ ਦੇ ਉੱਤੇ ਸੇਵਾਵਾਂ ਦਿੱਤੀਆਂ, ਪਰ ਬਲਟਾਣਾ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਬਕਾਇਦਾ ਇੱਕ ਮਤਾ ਪਾ ਕੇ ਤੁਹਾਡੇ ਸਿਰ ਜ਼ਿੰਮੇਵਾਰੀ ਪਾਈ ਗਈ ਹੈ, ਇਸ ਜ਼ਿੰਮੇਵਾਰੀ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਪੂਰੇ ਜਗਤ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ, ਉੱਥੇ ਸ਼੍ਰੋਮਣੀ ਜਰਨੈਲ ਜਿਹੜੇ ਨੇ 20ਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡ, ਉਹਨਾਂ ਦਾ ਵੀ ਅੱਜ ਸੰਗਤਾਂ ਜਨਮ ਦਿਨ ਮਨਾ ਰਹੀਆਂ ਨੇ, ਉਹਨਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਦੇਖੋ, ਅਸੀਂ ਪੰਥ ਦੀ ਸ਼ੁਰੂ ਤੋਂ ਲੈ ਕੇ ਸੇਵਾ ਕਰ ਰਹੇ ਹਾਂ। 2 ਸਾਲ ਹੋ ਗਏ ਬੰਦੀ ਸਿੰਘਾਂ ਦੀ ਮੋਰਚਾ ਲੱਗਿਆ ਹੋਇਆ ਉੱਥੇ ਆ। ਉਦੋਂ ਪਹਿਲਾਂ ਕਿਸਾਨਾਂ ਦੀ 328 ਸਰੂਪਾਂ ਦਾ ਮੋਰਚਾ, ਬਰਗਾੜੀ ਮੋਰਚਾ, ਬਹੁਤ ਸਾਰੇ ਸਾਰੇ ਮੋਰਚਿਆਂ ਦੇ ਵਿੱਚ ਜਿਹੜਾ ਵਿਚਰਦੇ ਰਹੇ ਹਾਂ। ਚਲੋ ਇਹ ਸਿੰਘ ਜਾਂਦੇ ਆਉਂਦੇ ਸੀਗੇ, ਜੁੜੇ ਹੋਏ ਸੀ ਸਾਡੇ ਨਾਲ। ਚਲੋ ਇਹਨਾਂ ਨੇ ਕਿਹਾ ਬਾਬਾ ਜਿਹੜੇ ਤੁਸੀਂ ਉੱਥੇ ਆ ਕੇ ਪ੍ਰਬੰਧ ਸੰਭਾਲੋ, ਅਸੀਂ ਸਾਰੇ ਤੁਹਾਡੇ ਨਾਲ ਆ। ਦੇਖੋ ਇਹ ਹੁਣ ਇਹ ਤਾਂ ਮੈਂ ਕਿਹੜਾ ਇੱਥੋਂ ਨਾਲ ਲੈ ਜਾਣਾ, ਜੇ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਂ ਜਿਹੜੀ ਸੇਵਾ ਉਹ ਇੱਥੇ ਅਸੀਂ ਨਿਭਾਵਾਂਗੇ। ਦਲ ਪੰਥ ਦਾ ਜਿਹੜਾ ਹੈੱਡ ਆਫਿਸ ਆ ਉਹ ਉੱਥੇ ਬਣੂਗਾ, ਇੱਥੋਂ ਜਿਹੜੀਆਂ ਅਗਲੀਆਂ ਗਤੀਵਿਧੀਆਂ ਨੇ ਉਹ ਚੱਲਣਗੀਆਂ। ਅਤੇ ਦੇਖੋ ਇਹ ਪ੍ਰਧਾਨ ਸਾਡੇ ਨਾਲ ਨੇ, ਅਸੀਂ ਇਹਨਾਂ ਦੇ ਨਾਲ ਆ। ਇਹ ਉਦੋਂ ਪੁਰਾਤਨ ਪ੍ਰਧਾਨ ਨੇ, ਇਹਨਾਂ ਤੋਂ ਪਹਿਲਾਂ ਇਹ ਸੀ, ਇਹਨਾਂ ਨੇ ਸਾਰੇ ਨਾਲ ਮਿਲ ਕੇ ਸਾਨੂੰ ਸੇਵਾ ਸੌਂਪਤੀ ਆ ਅਤੇ ਸੇਵਾ ਤਾਂ ਇਹਨਾਂ ਨੇ ਕਰਨੀ ਆ, ਅਸੀਂ ਤਾਂ ਦੇਖ ਰੇਖ ਹੀ ਕਰਨੀ ਆ। ਅਤੇ ਮਾਲਕ ਉਹ ਅਕਾਲ ਪੁਰਖ ਵਾਹਿਗੁਰੂ ਬਾਬਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ ਉਹ ਨੇ, ਅਤੇ ਅਸੀਂ ਤਾਂ ਸੇਵਾਵਾਂ ਨਿਭਾਉਣੀ। ਇਸ ਕਰਕੇ ਇਹਨਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ, ਅਸੀਂ ਉਸ ਨੂੰ ਵਿਸ਼ਵਾਸ ਨੂੰ ਟੁੱਟਣ ਨਹੀਂ ਦਿਆਂਗੇ, ਜਿੰਨੀ ਕਿ ਸੇਵਾ ਅਸੀਂ ਜ਼ਰੂਰ ਕਰਾਂਗੇ। ਅਤੇ ਦੇਖੋ ਗੁਰੂ ਰਵਿਦਾਸ ਮਹਾਰਾਜ ਦਾ ਅੱਜ ਪਾਵਨ ਪ੍ਰਕਾਸ਼ ਦਿਹਾੜਾ ਪੂਰੀ ਲੋਕਾਈ ਦੇ ਵਿੱਚ ਮਨਾਇਆ ਜਾ ਰਿਹਾ। ਉਸ ਟਾਈਮ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਹੋਇਆ ਰਵਿਦਾਸ ਭਗਤ, ਉਸ ਟਾਈਮ ਬ੍ਰਾਹਮਣਵਾਦ ਦਾ ਬਹੁਤ ਬੋਲਬਾਲਾ ਸੀ। ਉਹਨਾਂ ਦੀਆਂ ਸੂਦਰਾਂ ਦੇ ਪਾਬੰਦੀਆਂ, ਸਾਨੂੰ ਚਮਾਰ ਜਾਤੀ ਦੇ ਪੈਦਾ ਹੋਏ ਸੂਦਰ ਕਹਿੰਦੇ ਸੀਗੇ। ਉਹਨਾਂ ਨੇ ਕੁੱਲ ਜਿਹੜੀ ਕਾਇਨਾਤ ਸੀ ਵੰਡ ਵਰਨ ਵੰਡ ਉਹਨਾਂ ਨੇ ਕਰਤੀ, 7643 ਜਾਤਾਂ ਦੇ ਵਿੱਚ ਵੰਡਤਾ ਬ੍ਰਾਹਮਣਾਂ ਨੇ ਲੋਕਾਂ ਨੂੰ, ਕੋਈ ਕਿਸੇ ਜਾਤ ਦਾ ਕਹਿੰਦਾ, ਕੋਈ ਕਿਸੇ ਜਾਤ ਦਾ, ਪਰ ਹੈ ਨਹੀਂ ਇੰਨੀਆਂ ਜਾਤਾਂ। ਜਿਹੜੀ ਅਕਾਲ ਪੁਰਖ ਵਾਹਿਗੁਰੂ ਕਰੀਆਂ ਜਿਹੜੀਆਂ ਜਾਤਾਂ ਨੇ ਉਹ 2.5 ਜਾਤਾਂ ਨੇ, ਇੱਕ ਮਰਦ ਦੀ ਜਾਤ ਆ, ਇੱਕ ਔਰਤ ਦੀ ਆ ਤੇ ਖੁਸਰੇ ਦੀ ਜਾਤ ਆ, ਹੋਰ ਕੋਈ ਜਾਤ ਹੀ ਨਹੀਂ। ਅਸੀਂ ਤਾਂ ਗੁਰੂ ਪਾਤਸ਼ਾਹ ਮਹਾਰਾਜ ਬਾਣੀ ਕਹਿੰਦੀ ਹੈ ਏਕ ਪਿਤਾ ਇੱਕ ਸਕੇ ਹਮ ਬਾਰਕ, ਅਸੀਂ ਇੱਕ ਪਿਓ ਦੇ ਪੁੱਤਰਾਂ ਸਾਰੇ, ਫਿਰ ਅਸੀਂ ਵੱਖੋ ਵੱਖਰੇ ਕਿਵੇਂ ਹੋ ਗਏ?
ਧਾਰਮਿਕ ਖੇਤਰ ਵਿੱਚ ਦੁਨੀਆ 'ਚ ਹੋਰ ਕਿਤੇ ਮਿਸਾਲ ਨਹੀਂ ਮਿਲਦੀ ਜੋ ਸਿੱਖੀ ਸਿਧਾਂਤ ਦੇ ਵਿੱਚ ਹੈ। ਗੁਰੂ ਸਾਹਿਬਾਨ ਨੇ, ਜਿਹੜੇ ਭਗਤ ਸੀ ਉਹਨਾਂ ਸਾਰਿਆਂ ਨੇ ਇੱਕੋ ਸਿਧਾਂਤ ਦਿੱਤਾ ਕਿ ਸਾਰਿਆਂ ਨੇ ਇੱਕਮਿੱਕ ਹੋ ਕੇ ਰਹਿਣਾ, ਸਾਰੇ ਇੱਕੋ ਨੇ, ਪਰ ਵਖਰੇਵਾਂ ਕੋਈ ਨਹੀਂ ਹੈ। ਪਰ ਜ਼ਿਆਦਾਤਰ ਵੇਖਿਆ ਜਾਂਦਾ ਕਿ ਗੁਰਦੁਆਰਾ ਸਾਹਿਬਾਨ ਦੀ ਜਿਹੜੀ ਸੇਵਾ ਸੰਭਾਲਣ ਵਾਲੇ ਇਹਨਾਂ ਚੀਜ਼ਾਂ ਉੱਤੇ ਗੱਲਾਂ ਘੱਟ ਕਰਦੇ, ਆਪਦੀ ਦੁਕਾਨਦਾਰੀ ਤੇ ਧਿਆਨ ਵੱਧ। ਇਹਦਾ ਕੀ ਤੁਹਾਨੂੰ ਸਮਝਦੇ ਹੋ?
ਦੇਖੋ ਮੈਂ ਉਹੀ ਗੱਲ ਕਰਦਾ ਵੀ ਜਿਹੜੀ ਗੁਰੂ ਰਵਿਦਾਸ ਮਹਾਰਾਜ ਸੋਚ ਸੀ ਵੀ ਨੀਚੋਂ ਊਚ ਕਰਿਆ ਮੇਰਾ ਗੋਬਿੰਦ ਕਾਹੂ ਤੋਂ ਨਾ ਟਰੈ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੇ ਇੱਥੇ ਸੰਸਾਰ ਦੇ ਸਾਰੇ ਕੋਈ ਨਾ ਕੋਈ ਉੱਚਾ ਨੀਵਾਂ ਹੈ ਨਹੀਂਗਾ। ਉਹਨਾਂ ਨੇ ਇਹ ਨਾਅਰਾ ਦਿੱਤਾ। ਬ੍ਰਾਹਮਣ ਕਹਿੰਦੇ ਸੀ ਵੀ ਜਿਹੜੇ ਸੂਦਰ ਨੇ, ਚਮਾਰ ਨੇ, ਕੋਈ ਵੀ ਜਾਤੀ ਦੇ ਨੇ, ਇਹ ਪੱਗ ਨਹੀਂ ਬੰਨ੍ਹ ਸਕਦੇ, ਇਹ ਚੰਗੇ ਕੱਪੜੇ ਨਹੀਂ ਪਾ ਸਕਦੇ, ਇਹ ਘੋੜੇ 'ਤੇ ਨਹੀਂ ਚੜ੍ਹ ਸਕਦੇ, ਇਹ ਚੰਗਾ ਜੋੜਾ ਨਹੀਂ ਪਾ ਸਕਦੇ, ਇਹ ਜਿਹੜੇ ਸੂਦਰ ਨੇ ਇਹ ਬਾਣੀ ਨਹੀਂ ਪੜ੍ਹ ਸਕਦੇ, ਮੰਦਰਾਂ ਦੇ ਵਿੱਚ ਜਾ ਕੇ ਮੱਥਾ ਨਹੀਂ ਟੇਕਦੇ। ਅੱਜ ਵੀ ਇਹ ਬਰਕਰਾਰ ਆ, ਇਹ ਮੰਦਰਾਂ ਦੇ ਵਿੱਚ ਜਾ ਕੇ ਮੱਥਾ, ਇਹ ਬਾਣੀ ਪੜ੍ਹਨ ਦੇ ਹੈ ਨਹੀਂ ਕਾਬਲ। ਭਗਤ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਦਾ ਜਵਾਬ ਠੋਕਵਾਂ ਜਵਾਬ ਦਿੱਤਾ, ਉਹਨਾਂ ਦੇ ਨਾਲ ਜਿਹੜਾ ਹੈਗਾ ਝੰਡਾ ਚੱਕਿਆ, ਇੱਕ ਆਵਾਜ਼ ਹਾਕਲ ਸੱਚ ਦੀ ਬੁਲੰਦ ਕਰੀ। ਉਹਨਾਂ ਨੇ ਪੱਗ ਵੀ ਬੰਨੀ ਭਗਤ ਰਵਿਦਾਸ ਮਹਾਰਾਜ ਜੀ ਨੇ, ਉਹਨਾਂ ਨੇ ਬਾਣੀ ਵੀ ਉਚਾਰੀ। 40 ਸ਼ਬਦ ਗੁਰਬਾਣੀ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮੌਜੂਦ ਨੇ। ਇੱਕ ਸ਼ਲੋਕ ਭਗਤ ਰਵਿਦਾਸ, ਹਰ ਸੋ ਹੀਰਾ ਛੱਡ ਕੇ ਕਨਿਆਨ ਕੀ ਆਸ ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਉਹਨਾਂ ਨੇ ਆਰਤੀ ਵੀ ਉਚਾਰੀ। ਬਾਹਮਣ ਕਹਿੰਦੇ ਸੀ ਤੁਸੀਂ ਆਰਤੀ ਨਹੀਂ ਕਰ ਸਕਦੇ, ਤੁਸੀਂ ਸੂਦਰੋਂ। ਉਹਨਾਂ ਨੇ ਫਿਰ ਆਰਤੀ ਉਚਾਰੀ, ਆ ਨਾਮ ਤੇਰੋ ਆਰਤੀ ਮੱਜਨ ਮੁਰਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਹਨਾਂ ਨੇ ਇਹ ਵੀ ਆਰਤੀ ਵੀ ਉਚਾਰੀ। ਉਹਨਾਂ ਨੇ ਕੀ ਨਹੀਂ ਕਰਿਆ, ਉਹਨਾਂ ਨੇ ਪੂਰਾ ਮੂੰਹ ਤੋੜਵਾਂ ਜਵਾਬ ਦਿੱਤਾ ਉਹਨਾਂ ਦਾ।
ਤੇ ਲਲਕਾਰਿਆ ਉਹਨਾਂ ਨੂੰ, ਤੇ ਉਹ ਸੋਚ ਨੂੰ ਵੀ ਸਾਰੇ ਬਰਾਬਰ ਨੇ, ਉਹ ਸੋਚ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਏ, ਉਹਨਾਂ ਨੇ ਵੀ ਗਰੀਬ ਜਿਹੜਾ ਹੈਗਾ ਲਾਲੋ ਦੇ ਘਰੇ ਜਾ ਕੇ ਪ੍ਰਸ਼ਾਦਾ ਛਕਿਆ, 37 ਪ੍ਰਕਾਰ ਦੇ ਮਾਲਕ ਭਾਗੋ ਦੇ ਠਾਕਰ ਠਕਰਾਏ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਏ, ਉਹਨਾਂ ਨੇ ਇਹਨਾਂ ਸੂਦਰਾਂ ਨੂੰ ਅੰਮ੍ਰਿਤ ਛਕਾ ਕੇ ਜਾਤ ਪਾਤ ਖਤਮ ਕਰਕੇ ਗੁਰੂ ਸਾਹਿਬ ਨੇ ਖਾਲਸਾ ਤਿਆਰ ਕਰਤਾ। ਇਹ ਸੂਦਰਾਂ ਤੋਂ ਖਾਲਸਾ ਤਿਆਰ ਹੋਇਆ, ਜਿਹਨਾਂ ਨੂੰ ਸੂਦਰ ਕਹਿੰਦੇ ਸੀ। ਇਹ ਬ੍ਰਾਹਮਣ ਜਿਹਨੂੰ ਸੂਦਰ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਘੋੜੇ ਤੇ ਨਹੀਂ ਚੜ੍ਹਨ ਦੇਣਾ, ਇਹ ਕਿਰਪਾਨ ਨਹੀਂ ਛਕ ਸਕਦੇ, ਪੱਗ ਨਹੀਂ ਬੰਨ੍ਹ ਸਕਦੇ, ਇਹ ਪਾਬੰਦੀਆਂ ਸੀ ਉਹਨਾਂ ਤੇ। ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾ ਕੇ ਸਾਨੂੰ ਸੂਦਰਾਂ ਨੂੰ, ਚਾਹੇ ਉਹ ਜੱਟ ਆ, ਚਾਹੇ ਸਿੰਬਾ, ਚਾਹੇ ਨਾਈ ਆ, ਚਾਹੇ ਝਿਊਰ ਆ, ਚਾਹੇ ਰਮਦਾਸ, ਚਾਹੇ ਕੋਈ ਵੀ ਆ, ਸਾਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਤਾ। ਸਾਨੂੰ ਉਹਨਾਂ ਨੇ ਅੱਜ ਅਸੀਂ ਪੱਗਾਂ ਵੀ ਬੰਨ੍ਹਦੇ ਹਾਂ, ਅੱਜ ਅਸੀਂ ਘੋੜੇ ਤੇ ਵੀ ਚੜ੍ਹਦੇ ਹਾਂ, ਅੱਜ ਸਾਨੂੰ ਸਤਿਗੁਰਾਂ ਨੇ ਸ਼ਾਸਤਰ ਫੜਾ ਤੇ ਇਹ ਵੀ ਰੱਖਦੇ ਹਾਂ। ਕਿਸੇ ਹੈ ਬ੍ਰਾਹਮਣ ਦੀ ਜ਼ਰੂਰਤ? ਅੱਜ ਵੀ ਬ੍ਰਾਹਮਣਵਾਦ ਜਿਹੜਾ ਹੈਗਾ ਸਾਡੇ ਤੇ ਕਾਬਜ਼ ਆ ਭਾਰਤ ਦੇ ਵਿੱਚ, ਪੰਜਾਬ ਨੂੰ ਛੱਡ ਕੇ ਹੋਰ ਸੂਬਿਆਂ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਮੀਡੀਆ ਦੇ ਉੱਤੇ, ਜੇ ਕੋਈ ਸੂਦਰ ਜਾਤੀ ਦਾ, ਸੋਢੀ ਜਾਤੀ ਦਾ ਕੋਈ ਬੰਦਾ ਵਿਆਹੁਣ ਵੀ ਜਾਂਦਾ ਘੋੜੇ ਚੜ੍ਹ ਕੇ, ਉਹਨੂੰ ਠਾਕਰ ਗੋਲੀ ਮਾਰ ਕੇ ਲਾਹ ਦਿੰਦੇ ਨੇ। ਆਈਆਂ ਨਹੀਂ ਖਬਰਾਂ?
ਜੀ।
ਕੁੱਟਮਾਰ ਕਰਦੇ ਨੇ ਉਹਨਾਂ ਦੀ ਵੀ ਤੁਸੀਂ ਘੋੜੇ ਤੇ ਨਹੀਂ ਚੜ੍ਹ ਸਕਦੇ। ਅੱਜ ਵੀ ਬ੍ਰਾਹਮਣਵਾਦ ਦਾ ਇਹ ਸਾਡੇ ਤੇ ਸ਼ਿਕੰਜਾ ਕੱਸਿਆ ਹੋਇਆ, ਪਰ ਇਸ ਨੂੰ ਤੋੜਨ ਵਾਸਤੇ, ਉਹਨਾਂ ਦੀ ਸੋਚ ਨੂੰ ਅੱਗੇ ਲਿਜਾਣ ਵਾਸਤੇ ਗੁਰੂ ਨਾਨਕ ਸਾਹਿਬ ਦੀ ਸੋਚ ਉਹੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਸੋਚ ਉਹੀ, ਰਵਿਦਾਸ ਭਗਤ ਦੀ ਮਹਾਰਾਜ ਸੋਚ ਉਹੀ, ਉਹੀ ਸੋਚ ਨੂੰ ਬਰਕਰਾਰ ਕਰਨਾ। ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਬੋਧਾ, ਗੁਰੂ ਗ੍ਰੰਥ ਸਾਹਿਬ ਦਾ ਨਾਅਰਾ, ਅਸੀਂ ਉਸ ਨੂੰ ਅੱਗੇ ਲੈ ਕੇ ਜਾਣਾ।
ਜੀ।
ਇਹ ਸੋਚ ਨੂੰ ਬਰਕਰਾਰ ਰੱਖਦੇ ਹੋਏ ਜਿਹੜਾ ਬੇਗਮਪੁਰੇ ਦਾ ਰਾਜ, ਉਹਨਾਂ ਨੇ ਕਿਹਾ ਵੀ ਜਿਹਦੇ ਵਿੱਚ ਸਾਰੇ ਇੱਕ ਵਸਣ ਹੋਣ, ਕੋਈ ਉੱਚਾ ਨੀਵਾਂ ਨਾ ਹੋਵੇ, ਹਲੀਮੀ ਰਾਜ ਵੀ ਉਹਨੂੰ ਕਿਹਾ, ਉਹਨੂੰ ਖਾਲਸਾ ਰਾਜ ਵੀ ਕਿਹਾ।
ਜੀ। ਜੀ।
ਖਾਲਸਾ ਰਾਜ ਦਾ ਮਤਲਬ ਇਹ ਵੀ ਖਾਲਸ ਸ਼ੁੱਧ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਉਹਨੂੰ ਖਾਲਸਾ ਰਾਜ ਕਿਹਾ।
ਜੀ। ਜੀ।
ਬੇਗਮਪੁਰੇ ਦਾ ਰਾਜ ਵੀ ਬੇਗਮ, ਉਹਦੇ ਵਿੱਚ ਕੋਈ ਉੱਚਾ ਨੀਵਾਂ ਨਾ ਹੋਵੇ, ਪਿਓਰ ਸ਼ੁੱਧ ਹੋਵੇ, ਇੱਕੋ ਹੀ ਗੱਲ ਆ ਇਹ ਸਾਰੀ। ਜਦੋਂ ਇਹ ਸੋਚਾਂ ਸਾਰੀਆਂ ਇਕੱਠੀਆਂ ਨੇ, ਫੇਰ ਬ੍ਰਾਹਮਣਵਾਦ ਹਜੇ ਵੀ ਸਾਡੇ ਉੱਤੇ ਹਾਵੀ ਹੋਵੇ, ਅਸੀਂ ਬ੍ਰਾਹਮਣਵਾਦ ਦੀ ਚੁੰਗਲ ਦੇ ਵਿੱਚ ਅਜੇ ਵੀ ਫਸੇ ਹੋਈਏ। ਇਸ ਕਰਕੇ ਸਾਡੀ ਜਿਹੜਾ ਲੋਕਾਂ ਸੰਗਤ ਨੂੰ ਅਪੀਲ ਆ ਕਿ ਆਓ ਆਪਾਂ ਬ੍ਰਾਹਮਣਵਾਦ ਦਾ ਜਿਹੜਾ ਡਟ ਕੇ ਮੁਕਾਬਲਾ ਕਰਨਾ। ਅੱਜ ਵੀ ਸਾਨੂੰ ਘੱਟ ਗਿਣਤੀਆਂ ਦੇ ਰੂਪ ਦੇ ਵਿੱਚ ਉਹ ਦਬਾਉਣਾ ਚਾਹੁੰਦੇ ਨੇ। RSS BJP ਉਹੀ ਚੀਜ਼ ਆ, ਬ੍ਰਾਹਮਣਵਾਦੀ ਨੇ ਉਹੀ ਧੁਰ ਤੋਂ ਤੁਰੇ ਆਏ ਨੇ। ਅੱਜ ਵੀ ਸਾਡੇ ਲੋਕਾਂ ਦੇ ਪੰਜਾਬ ਤੋਂ ਬਾਹਰ ਜਿਹੜੇ ਬਹੁਤ ਸਾਰੇ ਤਸ਼ੱਦਦ ਹੁੰਦੇ ਨੇ, ਧੀਆਂ ਭੈਣਾਂ ਨਾਲ ਬਲਾਤਕਾਰ ਹੋ ਗਿਆ, ਕਿਸੇ ਦੇ ਘੋੜੇ ਚੜ੍ਹਦੇ ਤੇ ਗੋਲੀ ਮਾਰਤੀ, ਕਿਸੇ ਨੂੰ ਪੱਗ ਬੰਨ੍ਹਣ ਤੋਂ ਰੋਕਿਆ ਗਿਆ, ਚੰਗਾ ਉਹ ਜਿਹੜਾ ਜ਼ਮੀਨ ਨਹੀਂ ਵਾਹ ਸਕਦੇ, ਇਹੋ ਜਿਹਾ ਕੁਛ ਉਹਨਾਂ ਦੇ ਲੱਗੀਆਂ ਨੇ। ਉਹਨਾਂ ਨੂੰ ਤੋੜਨ ਵਾਸਤੇ ਅਸੀਂ ਇਹ ਮਿਸ਼ਨ ਲੈ ਕੇ ਚੱਲੇ ਹਾਂ। ਜਿਹੜਾ ਮਿਸ਼ਨ ਆ ਇਹ ਗੁਰੂ ਸਾਹਿਬ ਕਿਰਪਾ ਕਰਨੀ, ਅਸੀਂ ਹੁਣ ਜਿੰਨੀ ਕੁ ਸੇਵਾ ਗੁਰੂ ਨੇ ਲੈਣੀ ਸਾਥੋਂ ਅਸੀਂ ਕਰਦੇ ਰਹਾਂਗੇ। ਪੰਥ ਦੀ ਸੇਵਾ ਕਰਨੀ ਆ, ਸਮਾਜ ਦੀ ਸੇਵਾ ਕਰਨੀ ਆ, ਇਹ ਗੁਰੂ ਸੇਵਾ ਸਾਥੋਂ ਲੈਂਦੇ ਰਹਿਣ, ਅਸੀਂ ਖਰੇ ਉਤਰਾਂਗੇ। ਜੇ ਸਾਡੇ ਵਿੱਚ ਜਦੋਂ ਘਾਟ ਹੋਈ, ਇਹ ਸਾਨੂੰ ਕਹਿ ਦੇਣ ਵੀ ਤੁਹਾਡੇ ਵਿੱਚ ਆ ਘਾਟ ਆ, ਅਸੀਂ ਗਾਹਾਂ ਤੁਰ ਜਾਂਗੇ। ਕਛਹਿਰਾ ਪੰਨਾ ਸਾਡੇ ਕੋਲੇ, ਸਿੰਘਾਂ ਕੋਲੇ ਕੀ ਆ, ਕਛਹਿਰਾ ਪੰਨਾ ਗਾਹਾਂ ਹੋ ਜਾਂਗੇ। ਇੱਥੇ ਕਿਹੜਾ ਕਿਸੇ ਨੇ ਕੋਈ ਚੀਜ਼ ਲੈਣੀ, ਸਦੀਆਂ ਤੋਂ ਇੱਥੇ ਚੱਲੀ ਆ ਜਾਂਦਾ, ਇੱਥੇ ਹੀ ਰਹਿਣੀ ਆ ਜਗ੍ਹਾ, ਇੱਥੇ ਹੀ ਗੁਰੂ ਘਰ ਰਹਿਣਾ, ਇੱਥੇ ਹੀ ਸਾਰਾ ਕੁਝ ਰਹਿਣਾ। ਜਿਹੜਾ ਇਨਸਾਨ ਆ ਉਹ ਆਉਂਦਾ ਚਲਿਆ ਜਾਂਦਾ। ਇਸ ਕਰਕੇ ਸਾਨੂੰ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਪਹਿਰਾ ਦੇਣਾ ਚਾਹੀਦਾ, ਉਹਨਾਂ ਦੇ ਬਚਨਾਂ ਦੇ ਉੱਤੇ ਤੁਰਨਾ ਚਾਹੀਦਾ। ਅਸੀਂ ਉਸ ਨੂੰ ਜ਼ਰੂਰ ਮਿਸ਼ਨ ਨੂੰ ਅੱਗੇ ਲੈ ਕੇ ਜਾਵਾਂਗੇ, ਉਹਨਾਂ ਦੀ ਸੋਚ ਨੂੰ ਜ਼ਰੂਰ ਅਸੀਂ ਜਿਹੜੀ ਲੁਕਾਈ ਤੱਕ ਪਹੁੰਚਾਵਾਂਗੇ। ਆਓ ਸੰਗਤ ਸਾਡਾ ਸਾਥ ਦੇਵੇ, ਸਾਡੇ ਨਾਲ ਰਲ ਕੇ ਜਿਹੜਾ ਸਾਡਾ ਸਾਥ ਦੇਵੇ, ਜੇ ਸਾਥ ਦੇਣਗੇ ਫੇਰ ਹੀ ਆ। ਸਾਡੇ ਕੋਲ ਐਡਾ ਸਰਮਾਇਆ ਹੈ ਨਹੀਂ। ਅੱਜ ਸਾਡਾ ਜਿਹੜਾ ਸਮਾਜ ਦੇ ਲੋਕ ਨੇ 3.5 ਲੱਖ ਲੋਕ ਈਸਾਈ ਧਰਮ ਦੇ ਵਿੱਚ ਚਲਿਆ ਗਿਆ। ਕੀ ਕਾਰਨ ਆ? ਕਿਉਂ ਕਿਸੇ ਨੇ ਅੱਜ ਤੱਕ ਸੋਚ ਨਹੀਂ ਕੀਤੀ? ਵੱਡੇ ਵੱਡੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੇ, ਅਕਾਲ ਤਖਤ ਦੇ, ਕਦੇ ਉਹਨਾਂ ਨੇ ਇਹਦੇ ਉੱਤੇ ਬੈਠ ਕੇ ਗੱਲ ਕਰੀ ਹੋਈ ਕੋਈ ਨਹੀਂ।
ਜਿਵੇਂ ਤੁਸੀਂ ਦੱਸਿਆ ਕਿ ਸਾਡਾ ਉੱਚੀ ਸੁੱਚੀ ਸੋਚ ਹੈ, ਗੁਰੂਆਂ ਤੋਂ ਮਿਲੀ ਹੈ, ਸਾਨੂੰ ਭਗਤਾਂ ਤੋਂ ਥਾਪੜਾ ਮਿਲਿਆ, ਅਜੇ ਵੀ ਕੀ ਵਜ੍ਹਾ ਹੈ ਕਿ ਜਿਹੜੇ ਇਸ ਸਿਧਾਂਤ ਤੇ ਚੱਲਣਾ ਚਾਹੀਦਾ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਾਤਾਂ ਦੇ ਨਾਂ ਦੇ ਉੱਤੇ, ਧਰਮਾਂ ਦੇ ਨਾਂ ਦੇ ਉੱਤੇ ਵੱਖੋ ਵੱਖਰੇ ਮੰਦਿਰ ਗੁਰਦੁਆਰੇ ਨੇ। ਮੰਦਿਰ ਜੇ ਆਪਾਂ ਚਲੋ ਧਰਮ ਪਾਸੇ ਰੱਖ ਦਈਏ, ਗੁਰਦੁਆਰੇ ਵੀ ਕਈ ਨਾਵਾਂ ਦੇ ਉੱਤੇ ਬਣੇ ਹੋਏ ਆ, ਕਦੋਂ ਨਿਕਲਣਗੇ ਇਸ ਜੰਜਾਲ ਦੇ ਵਿੱਚੋਂ ਲੋਕ?
ਦੇਖੋ, ਗੁਰੂ ਸਾਹਿਬ ਦਾ ਅਸੀਂ ਸਿਧਾਂਤ ਛੱਡਤਾ, ਗੁਰੂ ਸਾਹਿਬ ਦੀ ਜਿਹੜੀ ਸੋਚ ਸੀ ਉਹਨੂੰ ਅਸੀਂ ਨਕਾਰਤਾ। ਸਭ ਤੋਂ ਉੱਚਾ ਸੁੱਚਾ ਧਰਮ ਸਿੱਖ ਧਰਮ, ਜਿਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਉਹ ਉੱਚਾ ਨੀਵਾਂ ਨਹੀਂ ਹੈਗਾ। ਪਰ ਫਿਰ ਵੀ ਅੱਜ ਸਾਡੇ ਜਿਹੜੇ ਲੀਡਰ ਨੇ ਉਹ ਬਾਹਮਣਵਾਦ ਦੀ ਸੋਚ ਦੇ ਵਿੱਚ ਫਸੇ ਹੋਏ ਨੇ। ਪਿੰਡਾਂ ਦੇ ਵਿੱਚ ਜਿਹੜੇ ਅੱਡੋ ਅੱਡੀ ਧਰਮਾਂ ਦੇ ਜਾਤਾਂ ਦੇ ਨਾਂ 'ਤੇ ਗੁਰਦੁਆਰੇ ਰੱਖੇ ਨੇ, ਸ਼ਮਸ਼ਾਨ ਘਾਟ ਰੁਕੇ ਹੋਏ ਹੋਏ ਨੇ, ਇਹ ਨਹੀਂ ਹੋਣੇ ਚਾਹੀਦੇ। ਜਦੋਂ ਗੁਰੂ ਨੇ ਕਹਿੰਦਾ ਜਾਤ ਗੋਤ ਸਿੰਘ ਸਿੰਘ ਗੁਰ ਤੇ ਮੰਗਾ, ਸਾਡੀ ਕੋਈ ਖਾਲਸੇ ਦੀ ਕੋਈ ਜਾਤ ਨਹੀਂ ਹੈਗੀ। ਕੌਣ ਆ? ਅੰਮ੍ਰਿਤ ਛਕ ਕੇ ਸਿੰਘ ਆ ਅਸੀਂ, ਅਸੀਂ ਖਾਲਸੇ ਆ, ਹੋਰ ਕੋਈ ਨਹੀਂ ਹੈਗੇ। ਅੱਜ ਅਸੀਂ ਪਿੰਡਾਂ ਦੇ ਵਿੱਚ ਬਹੁਤਾ ਜ਼ਿਆਦਾ ਜਿਹੜੀ ਹੈਗੀ ਜਾਤ ਪਾਤ ਦਾ ਬੜਾਵਾ ਵੱਡੇ ਲੋਕਾਂ ਨੇ ਜਿਹੜੇ ਆਪਦੇ ਆਪ ਨੂੰ ਧਨਾੜ ਸਮਝਦੇ ਨੇ। ਅੱਜ ਕਿਵੇਂ ਪਿੰਡਾਂ ਦੇ ਵਿੱਚ ਤਸ਼ੱਦਦ ਹੋ ਰਹੇ ਨੇ। ਕੱਲ੍ਹ ਦੀ ਜਿਹੜੀ ਖਬਰ ਪਰਸੋਂ ਚਲੀ ਜਾਂਦੀ ਆ, ਉਹ ਕਿਹੜਾ ਪਿੰਡ ਆ? ਚੰਦ ਭਾਨ ਦੇ ਵਿੱਚ, ਉਦੋਂ ਪਹਿਲਾਂ ਜਗਤਪੁਰ ਦੇ ਵਿੱਚ ਹੋਈ, ਹੋਰ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਜਿੱਥੇ ਜਿਹੜੇ ਗਰੀਬ ਨੇ ਉਹਨਾਂ ਨੂੰ ਲਲਕਾਰਿਆ ਜਾਂਦਾ। ਜੇ ਕੋਈ ਸਰਪੰਚ ਬਣ ਜਾਂਦਾ, ਕੀ ਗੱਲ ਉਹਦਾ ਹੱਕ ਨਹੀਂ ਬਣਦਾ ਸਰਪੰਚੀ ਕਰਨ ਦਾ? ਲੋਕਾਂ ਨੇ ਉਹਨੂੰ ਚੁਣਿਆ, ਇਹਦਾ ਮਤਲਬ ਵੀ ਜੇ ਧਨਾੜ ਆ ਉਹ ਉਹਨਾਂ ਦੇ ਹੁਕਮ ਹੀ ਚੱਲੂਗਾ। ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਕੁਰਸੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਵੰਡੀਆਂ ਪਾਈਆਂ ਹੋਈਆਂ ਨੇ। ਗੁਰੂ ਨੇ ਕੋਈ ਵੰਡੀ ਨਹੀਂ ਪਾਈ, ਉਹਨੇ ਤਾਂ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ ਦਾ ਨਾਅਰਾ ਦਿੱਤਾ। ਵੰਡੀਆਂ ਸਾਡੇ ਲੋਕਾਂ ਨੇ ਸਾਡੇ ਉੱਤੇ ਰਾਜ ਕਰਨ ਵਾਸਤੇ ਸਾਨੂੰ ਇਹ ਜਿਹੜੇ ਦਲ ਧਸੇ ਹੋਏ ਨੇ ਜਾਤ ਪਾਤ ਦੇ ਵਿੱਚ ਉੱਥੇ ਹੀ ਰੱਖਣ ਵੀ ਇਹ ਉੱਥੇ ਰਹਿਣ। ਇਹਨਾਂ ਨੂੰ ਕੋਈ ਫ੍ਰੀ ਪੜ੍ਹਾਈ ਨਹੀਂ ਦਿੱਤੀ, ਇਹਨਾਂ ਨੂੰ ਕੋਈ ਮੈਡੀਕਲ ਫ੍ਰੀ ਸਹੂਲਤ ਨਹੀਂ ਦਿੱਤੀ ਇਹਨਾਂ ਲੋਕਾਂ ਨੇ। ਬਸ ਇਹ ਕਹਿੰਦੇ ਨੇ ਵੀ ਇੱਥੇ ਕੰਮ ਕਰਦੇ ਰਹਿਣ, ਸਾਨੂੰ ਵੋਟਾਂ ਪਾਉਂਦੇ ਰਹਿਣ, ਅਸੀਂ ਇਹਨਾਂ 'ਤੇ ਰਾਜ ਕਰਦੇ ਰਹੀਏ, ਇਹ ਇਸੇ ਤਰ੍ਹਾਂ ਫਸੇ ਰਹਿਣ। ਪਰ ਅਸੀਂ ਉਸ ਨੂੰ ਨਕਾਰਾਂਗੇ, ਅਸੀਂ ਉਸ ਕਰਮ ਕਾਂਡ ਦਾ, ਬਾਹਮਣਵਾਦ ਕਾਂਡ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਅੱਜ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਮੁੱਖ ਸੇਵਾਦਾਰ ਜਗਜੀਤ ਸਿੰਘ ਜੀ ਵੀ ਸਾਡੇ ਨਾਲ ਹੈ। ਤੁਸੀਂ ਇਸ ਗੁਰਦੁਆਰਾ ਸਾਹਿਬ ਦੀ ਪਹਿਲਾਂ ਤੋਂ ਵੀ ਸੇਵਾ ਕੀਤੀ ਹੈ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਤੇ ਅੱਜ ਪ੍ਰਕਾਸ਼ ਪੁਰਬ ਤੇ ਸਾਰੇ ਇਕੱਠੇ ਹੋਏ। ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ? ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੇਵਾ ਚੱਲੇਗੀ ਜਾਂ ਜਿਵੇਂ ਬਾਬਾ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਇਸ ਦੇ ਉੱਤੇ ਪਹਿਰਾ ਦੇਣ ਲਈ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਸੇਵਾਵਾਂ ਵੀ ਦਿਓਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਗੁਰੂ ਮਹਾਰਾਜ ਜੀ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ ਜੀ। ਸਾਡੇ ਜੀ ਜਿਹੜੀ ਹੁਣ ਅਗਲਾ ਹੈਗਾ ਜੀ, ਮੰਨ ਲਓ ਕਿ ਉਰੇ ਨਾ ਕਥਾ, ਮਤਲਬ ਕਿ ਜਿਵੇਂ ਕਥਾ ਵਿਚਾਰ ਹੁੰਦੀਆਂ ਜਾਂ ਮਤਲਬ ਕਿ ਸੰਥਿਆ ਦਿੰਦੇ ਹਾਂ, ਉਹਦੇ ਤੱਕ ਹੈ ਜੀ। ਆਪਾਂ ਮਤਲਬ ਕਿ ਖੁੱਲ੍ਹਾ ਉਰੇ ਜਿਹੜੇ ਇਲਾਕੇ ਦੇ ਬੱਚੇ ਨੇ ਜੀ, ਸ਼ਾਮ ਨੂੰ ਵੀ ਆਉਂਦੇ ਨੇ ਸਾਡੇ ਕੋਲ। ਕਥਾਵਾਚਕ ਦੀ ਥੋੜ੍ਹੀ ਜਿਹੀ ਉਹ ਆ ਜੀ ਵੀ ਉਰੇ ਅਸੀਂ ਰਲ ਮਿਲ ਕੇ ਨਾ ਸਾਰੇ ਬੁਲਾ ਕੇ ਉਹਨਾਂ ਨੂੰ ਵਧੀਆ ਪ੍ਰੋਗਰਾਮ ਕਰਾਂਗੇ ਜੀ।
ਜੀ।
ਹਾਂ ਜੀ, ਜਿਵੇਂ ਸੰਥਿਆ ਦੇਣੀ ਬਾਣੀ ਦੀ, ਦਸਮ ਹੌਲੀ ਹੌਲੀ ਦਸਮ ਗ੍ਰੰਥ ਮਹਾਰਾਜ ਦਾ ਉਹਦਾ ਵੀ ਕਰਾਂਗੇ ਜੀ ਬਾਬਾ ਜੀ ਨਾਲ ਰਲ ਕੇ ਜੋ ਵੀ।
ਜੀ।
ਠੀਕ ਹੈ ਨਾ ਜੀ।
ਵੈਸੇ ਤੁਹਾਡੀ ਵੀ ਨੌਜਵਾਨੀ ਵਾਲੀ ਉਮਰ ਹੈ, ਜਿਹੜਾ ਉਮਰ ਗਰੁੱਪ ਹੁੰਦਾ, ਬਹੁਤ ਥਾਵਾਂ ਤੇ ਦੇਖਿਆ ਜਾਂਦਾ ਕਿ ਵਿਚਾਰ ਚੱਲਦਾ ਕਿ ਨੌਜਵਾਨੀ ਨਸ਼ਿਆਂ ਵੱਲ ਚਲੀ ਗਈ। ਇਸ ਪਾਸੇ ਕਿਵੇਂ ਤੁਸੀਂ ਆਏ? ਔਰ ਨਸ਼ਿਆਂ ਵਾਲੇ ਜਿਹੜਾ ਇੱਕ ਦਿੱਤਾ ਜਾਂਦਾ ਕਨਸੈਪਟ, ਵਾਕਈ ਬਹੁਤ ਸਾਰੇ ਆਲੇ ਦੁਆਲੇ ਤੁਹਾਨੂੰ ਦਿਖਦੇ ਆ ਕਿ ਉਹ ਲੋਕਾਂ ਨੂੰ ਕੱਢਣ ਦੀ ਲੋੜ ਹੈ ਉਹਨਾਂ ਮਾੜੀਆਂ ਲਾਮਤਾਂ 'ਚੋਂ?
ਹਾਂ ਜੀ, ਘੱਟੋ ਘੱਟ ਵੀ ਸਾਡੇ ਮੇਰੇ ਨਾਲ 12-13 ਮਤਲਬ ਕਿ ਫਰੈਂਡ ਸੀਗੇ ਮੇਰੇ।
ਜੀ।
ਅਤੇ ਪਹਿਲਾਂ ਅਸੀਂ ਵੀ ਨਗੂਰੇ ਹੀ ਸੀਗੇ ਜੀ, ਮਹਾਰਾਜ ਨੇ ਕਿਰਪਾ ਕਰੀ, ਬਾਂਹ ਫੜੀ ਸਾਡੀ, ਅਸੀਂ ਵੀ ਥੋੜ੍ਹਾ ਜਿਹਾ ਦੇਖ ਕੇ ਇੱਧਰ ਨੂੰ ਚਲੇ ਆ ਜੀ। ਨਾਲ ਦੇ ਸੀਗੇ ਸਾਡੇ ਕਜੇੜੀ ਤੋਂ ਆ ਵੀਰ ਜੀ, ਉਹ ਉਹਨਾਂ ਨੂੰ ਦੇਖ ਦੇਖ ਕੇ ਥੋੜ੍ਹਾ ਜਿਹਾ ਇੱਧਰ ਨੂੰ ਲੱਗੇ ਆ ਜੀ ਅਸੀਂ ਵੀ।
ਜੀ।
ਚਲੋ ਹੁਣ ਥੋੜ੍ਹੀ ਜਿਹੀ ਅਕਲ ਆਈ ਅਤੇ ਦਲ ਪੰਥ 'ਚ ਵੀ ਵਿਚਰਨ ਲੱਗ ਗਏ ਸੀਗੇ।
ਜੀ।
ਇਹਨਾਂ ਨੂੰ ਦੇਖ ਦੇਖ ਕੇ ਥੋੜ੍ਹਾ ਜਿਹਾ ਸਾਨੂੰ ਵੀ ਸ਼ੌਂਕ ਚੜ੍ਹ ਗਿਆ ਜੀ ਵੀ ਬਾਣੇ ਦੇ ਵਿੱਚ ਰਹਿਣਾ ਜੀ। ਸਾਡੇ ਦਮਨਦੀਪ ਸਿੰਘ ਵੀਰ ਜੀ ਪੱਤਰਕਾਰ ਨੇ, ਉਹ ਵੀ ਨੇ ਜੀ, ਉਹ ਵੀ ਆਉਣਾ ਜਾਣਾ ਮਤਲਬ ਕਿ ਠੀਕ ਹੈ ਜੀ, ਵਧੀਆ, ਬਹੁਤ ਵਧੀਆ। ਹੁਣ ਇਹਨਾਂ ਨੂੰ ਆਹੀ ਬੇਨਤੀ ਕਰ ਰਹੇ ਵੀ ਸਾਡੇ ਨਾਲ ਮਤਲਬ ਕਿ ਸਾਨੂੰ ਨਾਲੇ ਰੱਖਿਓ ਜੀ ਤੁਸੀਂ।
ਜੀ।
ਠੀਕ ਹੈ ਜੀ, ਅੱਗੇ ਜਿਵੇਂ ਵੀ ਚੱਲਣਗੇ ਇਸ
ਬਹੁਤ ਸ਼ੁਕਰੀਆ ਜੀ। ਤਾਂ ਗੁਰਦੁਆਰਾ ਭਗਤ ਰਵਿਦਾਸ ਜੀ ਬਲਟਾਣਾ, ਜਿੱਥੋਂ ਦੀ ਸੇਵਾ ਸੰਭਾਲ ਨੂੰ ਲੈ ਕੇ ਅੱਜ ਕਈ ਅਹਿਮ ਫੈਸਲੇ ਵੀ ਹੋਏ ਆ ਤੇ ਇਹਨਾਂ ਦਾ ਮੰਨਣਾ ਹੈ ਕਿ ਜਦੋਂ ਤੱਕ ਅਸੀਂ ਸਿਧਾਂਤ ਤੇ ਨਹੀਂ ਚੱਲਾਂਗੇ, ਵਿਚਾਰਾਂ ਤੇ ਨਹੀਂ ਚੱਲਾਂਗੇ, ਤਾਂ ਫਿਰ ਉਦੋਂ ਤੱਕ ਬੇਗਮਪੁਰਾ ਨਹੀਂ ਵਸਾਇਆ ਜਾ ਸਕਦਾ। ਤਾਂ ਅਸੀਂ ਪ੍ਰਕਾਸ਼ ਪੁਰਬ ਮੌਕੇ ਇਹ ਬਾਬਾ ਨਿਹੰਗ ਸਿੰਘ ਜੀ ਨਾਲ ਔਰ ਜਗਜੀਤ ਸਿੰਘ ਜੀ ਜਿਹੜੇ ਸੇਵਾਦਾਰ ਨੇ, ਇਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਬੇਗਮਪੁਰਾ ਕਿਵੇਂ ਵਸਾਇਆ ਜਾਵੇ ਇਸ ਦੇ ਬਾਰੇ ਵਿਚਾਰ ਵਟਾਂਦਰੇ ਗੋਸ਼ਟੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Baltana.